ਕਿੰਨਰ ਭਾਈਚਾਰੇ ਦੇ ਵਧਾਈ ਰੇਟ ਹੁਣ ਫਿਕਸ ਕਰ ਦਿੱਤੇ ਗਏ ਨੇ, ਯਾਨੀ ਕਿ ਹੁਣ ਕਿੰਨਰਾਂ ਦੀ ਮਨਮਾਨੀ ਤੇ ਰੋਕ ਲਗਾ ਦਿੱਤੀ ਗਈ ਹੈ। ਜੀ ਹਾਂ, ਦੱਸ ਦਈਏ ਕਿ ਵੱਡੀ ਕਾਰਵਾਈ ਜਿਹੜੀ ਹੈ ਇਹ ਕੀਤੀ ਗਈ ਹੈ। ਦਰਅਸਲ ਪਟਿਆਲਾ ਨਿਗਮ ਦੇ ਵਿੱਚ ਕਿਹਾ ਜਾ ਰਿਹਾ ਕਿ ਕਾਫੀ ਸ਼ਿਕਾਇਤਾਂ ਆ ਰਹੀਆਂ ਸੀ, ਜਿਸ ਤੋਂ ਬਾਅਦ ਪਟਿਆਲਾ ਨਿਗਮ ਦੇ ਵੱਲੋਂ ਹੁਣ ਇਹ ਫੈਸਲਾ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਹੁਣ ਕਿੰਨਰਾਂ ਦੇ ਵਧਾਈ ਰੇਟ ਜੋ ਹੈ ਫਿਕਸ ਕਰ ਦਿੱਤੇ ਗਏ ਨੇ ਅਤੇ ਕਿਸੇ ਵੀ ਤਰੀਕੇ ਦੀ ਮਨਮਾਨੀ ਜਿਹੜੀ ਹੈ ਹੁਣ ਉਹ ਨਹੀਂ ਚੱਲੇਗੀ ਤੇ ਜੇਕਰ ਜ਼ਬਰਦਸਤੀ ਕਿਸੇ ਦੇ ਵੱਲੋਂ ਕੀਤੀ ਜਾਂਦੀ ਹੈ ਤਾਂ ਉਸ ਖਿਲਾਫ ਕਾਰਵਾਈ ਕੀਤੀ ਜਾਵੇਗੀ। ਸੋ ਕਿੰਨਰ ਭਾਈਚਾਰੇ ਦੇ ਲਈ ਦੱਸ ਦਈਏ ਕਿ ਇਹ ਜੋ ਹੈ ਹੁਣ ਵਧਾਈ ਰੇਟ ਫਿਕਸ ਕੀਤੇ ਗਏ ਨੇ। ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਉਸ ਮੁਤਾਬਿਕ ਦੱਸ ਦਈਏ ਕਿ ਹੁਣ ਪਟਿਆਲਾ ਦੇ ਵਿੱਚ ਲੜਕੇ ਦੇ ਜਨਮ ਤੇ 2100 ਰੁਪਏ ਅਤੇ ਵਿਆਹ ਮੌਕੇ 3100 ਰੁਪਏ ਦਾ ਸ਼ਗਨ ਜੋ ਹੈ ਉਹ ਤੈਅ ਕਰ ਦਿੱਤਾ ਗਿਆ, ਯਾਨੀ ਕਿ ਇਹਨਾਂ ਤੋਂ ਇਲਾਵਾ ਜੋ ਹੈ ਇਸ ਸ਼ਗਨ ਤੋਂ ਜ਼ਿਆਦਾ ਜੋ ਹੈ ਹੁਣ ਕਿੰਨਰ ਭਾਈਚਾਰੇ ਜੋ ਹੈ ਨਹੀਂ ਮੰਗ ਸਕਣਗੇ। ਜੇਕਰ ਉਹ ਮੰਗਦੇ ਨੇ ਤਾਂ ਉਹਨਾਂ ਤੇ ਕਾਰਵਾਈ ਹੋਵੇਗੀ। ਜੇਕਰ ਕਿਸੇ ਵੀ ਤਰੀਕੇ ਦੀ ਮਨਮਾਨੀ ਜੋ ਹੈ ਕਿੰਨਰ ਭਾਈਚਾਰੇ ਦੇ ਵੱਲੋਂ ਕੀਤੀ ਜਾਂਦੀ ਹੈ ਲੋਕਾਂ ਦੇ ਨਾਲ, ਤਾਂ ਉਸ ਦੱਸੇ ਕਿ ਸਥਿਤੀ ਦੇ ਵਿੱਚ ਜਿਹੜੀ ਹੈ ਉਹਨਾਂ ਖਿਲਾਫ ਕਾਰਵਾਈ ਜੋ ਹੈ ਕੀਤੀ ਜਾ ਸਕਦੀ ਹੈ। ਹਾਲਾਂਕਿ ਨਾਲ ਹੀ ਨਾਲ ਪਟਿਆਲਾ ਨਿਗਮ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਜੇਕਰ ਕੋਈ ਵੀ ਪਰਿਵਾਰ ਜਾਂ ਫਿਰ ਲੋਕ ਆਪਣੀ ਮਰਜ਼ੀ ਦੇ ਨਾਲ ਇਹਨਾਂ ਤੈਅ ਕੀਤੇ ਰੇਟਾਂ ਤੋਂ ਇਲਾਵਾ ਕੁਝ ਦੇਣਾ ਚਾਹੁੰਦੇ ਨੇ ਕਿੰਨਰਾਂ ਨੂੰ, ਤਾਂ ਉਹ ਜੋ ਹੈ ਦੇ ਸਕਦੇ ਨੇ। ਸੋ ਉਸ ਵਿੱਚ ਕੋਈ ਵੀ ਮਨਾਹੀ ਨਹੀਂ ਹੈ, ਲੇਕਿਨ ਇੱਕ ਇਹ ਰੇਟ ਜੋ ਹੈ ਹੁਣ ਫਿਕਸ ਕਰ ਦਿੱਤਾ ਗਿਆ ਹੈ, ਕਿਉਂਕਿ ਦੇਖਿਆ ਗਿਆ ਹੈ ਕਿ ਜਿਸ ਤਰੀਕੇ ਦੇ ਨਾਲ ਕਿੰਨਰ ਭਾਈਚਾਰਾ ਜੋ ਹੈ ਕਈ ਵਾਰੀ ਮਨਮਾਨੀ ਕਰਦਾ ਵੀ ਨਜ਼ਰ ਆਉਂਦਾ ਹੈ। ਕਈ ਪਰਿਵਾਰਾਂ ਤੋਂ ਜੋ ਹੈ ਜ਼ਿਆਦਾ ਪੈਸੇ ਮੰਗੇ ਜਾਂਦੇ ਨੇ ਕਿ ਪਰਿਵਾਰ ਜੋ ਹੈ ਉਸ ਦੇ ਸਮਰੱਥ ਨਹੀਂ ਹੁੰਦੇ, ਨਹੀਂ ਦੇ ਪਾਉਂਦੇ ਉਹ ਪੈਸੇ। ਤਾਂ ਇਸ ਸਥਿਤੀ ਦੇ ਵਿੱਚ ਦੱਸ ਦਈਏ ਕਿ ਇਹ ਜੋ ਹੈ ਫੈਸਲਾ ਹੁਣ ਲਿਆ ਗਿਆ ਹੈ। ਰੇਟ ਜੋ ਹੈ ਵਧਾਈ ਰੇਟ ਉਹ ਫਿਕਸ ਕਰ ਦਿੱਤੇ ਗਏ ਨੇ ਕਿੰਨਰਾਂ ਦੇ ਲਈ। ਸੋ ਪਟਿਆਲਾ ਦੇ ਵਿੱਚ ਦੱਸ ਦਈਏ ਕਿ ਇਹ ਰੇਟ ਜੋ ਹੈ ਫਿਕਸ ਕੀਤੇ ਗਏ ਨੇ। ਲੜਕੇ ਦੇ ਜਨਮ ਤੇ 2100 ਰੁਪਏ ਅਤੇ ਵਿਆਹ ਮੌਕੇ ਜੋ ਹੈ 3100 ਰੁਪਏ ਦਾ ਸ਼ਗਨ ਹੁਣ ਤੈਅ ਕਰ ਦਿੱਤਾ ਗਿਆ ਹੈ। ਸੋ ਪਟਿਆਲਾ ਦੇ ਵਿੱਚ ਲਗਾਤਾਰ ਜੋ ਹੈ ਸ਼ਿਕਾਇਤਾਂ ਮਿਲ ਰਹੀਆਂ ਸੀ, ਜਿਸ ਤੋਂ ਬਾਅਦ ਨਗਰ ਨਿਗਮ ਪਟਿਆਲਾ ਦੇ ਹਾਊਸ ਬੋਰਡ ਦੇ ਵਿੱਚ ਕੌਂਸਲਰ ਦੀ ਤਰਫ ਤੋਂ ਇੱਕ ਇਹ ਮਤਾ ਜੋ ਹੈ ਉਹ ਲਿਆਂਦਾ ਗਿਆ, ਜਿਸ ਨੂੰ ਨਗਰ ਨਿਗਮ ਦੀ ਮੇਅਰ ਅਤੇ ਕਮਿਸ਼ਨਰ ਦੀ ਤਰਫ ਤੋਂ ਹੁਣ ਪਾਸ ਕਰ ਦਿੱਤਾ ਗਿਆ। ਤਾਂ ਹੁਣ ਮਨਮਰਜ਼ੀ ਦੇ ਨਾਲ ਪੈਸੇ ਮੰਗਣ ਵਾਲੇ ਕਿੰਨਰ ਸਮਾਜ ਤੇ ਕਾਰਵਾਈ ਹੋਵੇਗੀ। ਇਹ ਜੋ ਹੈ ਦੱਸ ਕਿ ਨਿਰਦੇਸ਼ ਪਟਿਆਲਾ ਨਿਗਮ ਨੇ ਜਿਹੜਾ ਹੈ ਜਾਰੀ ਕਰ ਦਿੱਤੇ ਨੇ ਤੇ ਮਤਾ ਜੋ ਹੈ ਉਹ ਪਾਸ ਕਰ ਦਿੱਤਾ ਗਿਆ ਹੈ ਪਟਿਆਲਾ ਨਿਗਮ ਦੇ ਵੱਲੋਂ। ਤੇ ਨਾਲ ਹੀ ਨਾਲ ਉਹਨਾਂ ਨੇ ਕੀ ਕੁਝ ਜਾਣਕਾਰੀ ਦਿੱਤੀ ਹੈ ਇਸ ਪੂਰੇ ਮਾਮਲੇ ਨੂੰ ਲੈ ਕੇ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਪ੍ਰਸਤਾਵ ਲਿਆਂਦਾ ਗਿਆ ਕਿ ਕਿਸੇ ਦੇ ਘਰ ਬੇਟਾ ਹੋਣ ਤੇ 2100 ਤੇ ਵਿਆਹ ਸ਼ਾਦੀ ਦੇ ਵਿੱਚ ਖੁਸ਼ੀ ਦੇ ਤੌਰ ਤੇ ਕਿੰਨਰ ਭਾਈਚਾਰੇ ਨੂੰ 3100 ਰੁਪਏ ਦਿੱਤਾ ਜਾਊਗਾ।
31।
ਵਿਸਥਾਰ 'ਚ ਦੱਸ ਦਿਓ ਕਿ ਪੂਰਾ ਮਾਮਲਾ ਕੀ ਹੈ।
ਕੋਈ ਐਸਾ ਕੋਈ ਮਾਮਲਾ ਨਹੀਂ। ਐਕਚੁਅਲੀ ਸਾਨੂੰ ਕੰਪਲੇਂਟਾਂ ਆ ਰਹੀਆਂ ਸੀ ਸ਼ਹਿਰ ਦੇ ਵਿੱਚੋਂ ਵੀ ਜਿਹੜਾ ਕਿੰਨਰ ਭਾਈਚਾਰਾ ਹੈ, ਲੋਕਾਂ ਨਾਲ ਧੱਕਾ ਕਰਦਾ ਹੈ। ਸਾਡੇ ਕੌਂਸਲਰ ਨੇ ਪ੍ਰਸਤਾਵ ਲਿਆਇਆ ਹਾਊਸ ਦੇ ਵਿੱਚ, ਜਿਸ ਅਸੀਂ ਪਾਸ ਕੀਤਾ ਗਿਆ ਵੀ 2100 ਰੁਪਏ ਤੇ 3100 ਰੁਪਏ, 2100 ਰੁਪਏ ਬੱਚੇ ਦੇ, 3100 ਰੁਪਏ ਵਿਆਹ ਦੇ, ਔਰ ਬਾਕੀ ਇਸ ਤੋਂ ਇਲਾਵਾ ਜਿਹੜਾ ਕੋਈ ਬੰਦਾ ਖੁਸ਼ੀ ਦੇ ਨਾਲ ਉਹਨਾਂ ਕੁਛ ਦੇਣਾ ਚਾਹੁੰਦਾ ਹੈ, ਉਸ ਸਾਨੂੰ ਇਤਰਾਜ਼ ਵੀ ਕੋਈ ਨਹੀਂ ਹੈ, ਕਿਉਂਕਿ ਜਿਹੜਾ ਬੰਦਾ ਪ੍ਰਫੁੱਲਿਤ ਹੈ, ਜਿਹੜਾ ਬੰਦਾ ਪੈਸੇ ਖਰਚ ਕਰ ਸਕਦਾ, ਪੈਸੇ ਦੇ ਸਕਦਾ, ਪੈਸੇ ਵਾਲਾ ਪਾਰਟੀ ਹੈਗੀ, ਕਈ ਬੰਦੇ ਆਪਣੀ ਖੁਸ਼ੀ ਨਾਲ ਵੀ ਦਿੰਦੇ ਆ, ਉਸ ਸਾਨੂੰ ਕੋਈ ਇਤਰਾਜ਼ ਨਹੀਂ। ਬਟ ਕਿੰਨਰ ਭਾਈਚਾਰੇ ਨੂੰ ਅਸੀਂ ਰਿਕੁਐਸਟ ਕਰੀ ਸੀਗੀ ਵੀ ਧੱਕਾ ਨਹੀਂ ਕਰਨਾ ਪਲੀਜ਼, ਬੇਨਤੀ ਕਰੀ ਸੀ ਉਹਨਾਂ ਨੂੰ, ਉਹਨਾਂ ਨੇ ਵੀ ਸਾਡੀ ਬੇਨਤੀ ਸਵੀਕਾਰ ਕਰੀ ਹੈਗੀ ਔਰ ਸਿਸਟਮ ਬਿਲਕੁਲ ਠੀਕ ਚੱਲ ਰਿਹਾ ਹੈ।
ਪੰਜਾਬ ਦੇ ਨੌਜਵਾਨਾਂ ਵੱਲੋਂ ਲਗਾਇਆ ਗਿਆ ਕਾਜੂ ਤੇ ਬਦਾਮਾਂ ਦਾ ਲੰਗਰ। ਹੋਰ ਵੀ ਕਈ ਤਰ੍ਹਾਂ ਦੇ ਲੰਗਰ ਚੱਲ ਰਹੇ ਨੇ, ਪਰ ਅੱਜ ਨੌਜਵਾਨਾਂ ਨੇ ਕਾਜੂ ਤੇ ਬਦਾਮਾਂ ਦਾ ਲੰਗਰ।
ਮਾਮਲੇ ਨੂੰ ਲੈ ਕੇ ਉਹ ਵੀ। ਭਾਈਚਾਰੇ ਦੇ ਵਧਾਈ ਰੇਟ ਹੁਣ ਫਿਕਸ ਕਰ ਦਿੱਤੇ ਗਏ ਨੇ, ਯਾਨੀ ਕਿ ਹੁਣ ਕਿੰਨਰਾਂ ਦੀ ਮਨਮਾਨੀ ਤੇ ਰੋਕ ਲਗਾ ਦਿੱਤੀ ਗਈ ਹੈ। ਜੀ ਹਾਂ, ਦੱਸਦੇ ਕਿ ਵੱਡੀ ਕਾਰਵਾਈ ਜਿਹੜੀ ਹੈ ਇਹ ਕੀਤੀ ਗਈ ਹੈ। ਦਰਅਸਲ ਪਟਿਆਲਾ ਨਿਗਮ ਦੇ ਵਿੱਚ ਕਿਹਾ ਜਾ ਰਿਹਾ ਕਿ ਕਾਫੀ ਸ਼ਿਕਾਇਤਾਂ ਆ ਰਹੀਆਂ ਸੀ, ਜਿਸ ਤੋਂ ਬਾਅਦ ਪਟਿਆਲਾ ਨਿਗਮ ਦੇ ਵੱਲੋਂ ਹੁਣ ਇਹ ਫੈਸਲਾ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਹੁਣ ਕਿੰਨਰਾਂ ਦੇ ਵਧਾਈ ਰੇਟ ਜੋ ਹੈ ਫਿਕਸ ਕਰ ਦਿੱਤੇ ਗਏ ਨੇ ਅਤੇ ਕਿਸੇ ਵੀ ਤਰੀਕੇ ਦੀ ਮਨਮਾਨੀ ਜਿਹੜੀ ਹੈ ਹੁਣ ਉਹ ਨਹੀਂ ਚੱਲੇਗੀ ਤੇ ਜੇਕਰ ਜ਼ਬਰਦਸਤੀ ਕਿਸੇ ਦੇ ਵੱਲੋਂ ਕੀਤੀ ਜਾਂਦੀ ਹੈ ਤਾਂ ਉਸ ਖਿਲਾਫ ਕਾਰਵਾਈ ਕੀਤੀ ਜਾਵੇਗੀ। ਸੋ ਕਿੰਨਰ ਭਾਈਚਾਰੇ ਦੇ ਲਈ ਦੱਸਦੇ ਕਿ ਇਹ ਜੋ ਹੈ ਹੁਣ ਵਧਾਈ ਰੇਟ ਫਿਕਸ ਕੀਤੇ ਗਏ ਨੇ। ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਉਸ ਮੁਤਾਬਿਕ ਦੱਸਦੇ ਕਿ ਹੁਣ ਪਟਿਆਲਾ ਦੇ ਵਿੱਚ ਲੜਕੇ ਦੇ ਜਨਮ ਤੇ 2100 ਰੁਪਏ ਅਤੇ ਵਿਆਹ ਮੌਕੇ 3100 ਰੁਪਏ ਦਾ ਸ਼ਗਨ ਜੋ ਹੈ ਉਹ ਤੈਅ ਕਰ ਦਿੱਤਾ ਗਿਆ, ਯਾਨੀ ਕਿ ਇਹਨਾਂ ਤੋਂ ਇਲਾਵਾ ਜੋ ਹੈ ਇਸ ਸ਼ਗਨ ਤੋਂ ਜ਼ਿਆਦਾ ਜੋ ਹੈ ਹੁਣ ਕਿੰਨਰ ਭਾਈਚਾਰੇ ਜੋ ਹੈ ਨਹੀਂ ਮੰਗ ਸਕਣਗੇ। ਜੇਕਰ ਉਹ ਮੰਗਦੇ ਨੇ ਤਾਂ ਉਹਨਾਂ ਤੇ ਕਾਰਵਾਈ ਹੋਵੇਗੀ। ਜੇਕਰ ਕਿਸੇ ਵੀ ਤਰੀਕੇ ਦੀ ਮਨਮਾਨੀ ਜੋ ਹੈ ਕਿੰਨਰ ਭਾਈਚਾਰੇ ਦੇ ਵੱਲੋਂ ਕੀਤੀ ਜਾਂਦੀ ਹੈ ਲੋਕਾਂ ਦੇ ਨਾਲ, ਤਾਂ ਉਸ ਦੱਸੇ ਕਿ ਸਥਿਤੀ ਦੇ ਵਿੱਚ ਜਿਹੜੀ ਹੈ ਉਹਨਾਂ ਖਿਲਾਫ ਕਾਰਵਾਈ ਜੋ ਹੈ ਕੀਤੀ ਜਾ ਸਕਦੀ ਹੈ। ਹਾਲਾਂਕਿ ਨਾਲ ਹੀ ਨਾਲ ਪਟਿਆਲਾ ਨਿਗਮ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਜੇਕਰ ਕੋਈ ਵੀ ਪਰਿਵਾਰ ਜਾਂ ਫਿਰ ਲੋਕ ਆਪਣੀ ਮਰਜ਼ੀ ਦੇ ਨਾਲ ਇਹਨਾਂ ਤੈਅ ਕੀਤੇ ਰੇਟਾਂ ਤੋਂ ਇਲਾਵਾ ਕੁਝ ਦੇਣਾ ਚਾਹੁੰਦੇ ਨੇ ਕਿੰਨਰਾਂ ਨੂੰ, ਤਾਂ ਉਹ ਜੋ ਹੈ ਦੇ ਸਕਦੇ ਨੇ। ਸੋ ਉਸ ਵਿੱਚ ਕੋਈ ਵੀ ਮਨਾਹੀ ਨਹੀਂ ਹੈ, ਲੇਕਿਨ ਇੱਕ ਇਹ ਰੇਟ ਜੋ ਹੈ ਹੁਣ ਫਿਕਸ ਕਰ ਦਿੱਤਾ ਗਿਆ ਹੈ, ਕਿਉਂਕਿ ਦੇਖਿਆ ਗਿਆ ਹੈ ਕਿ ਜਿਸ ਤਰੀਕੇ ਦੇ ਨਾਲ ਕਿੰਨਰ ਭਾਈਚਾਰਾ ਜੋ ਹੈ ਕਈ ਵਾਰੀ ਮਨਮਾਨੀ ਕਰਦਾ ਵੀ ਨਜ਼ਰ ਆਉਂਦਾ ਹੈ।
ਕਈ ਪਰਿਵਾਰਾਂ ਤੋਂ ਜੋ ਹੈ ਜ਼ਿਆਦਾ ਪੈਸੇ ਮੰਗੇ ਜਾਂਦੇ ਨੇ ਕਿ ਪਰਿਵਾਰ ਜੋ ਹੈ ਉਸ ਦੇ ਸਮਰੱਥ ਨਹੀਂ ਹੁੰਦੇ, ਨਹੀਂ ਦੇ ਪਾਉਂਦੇ ਉਹ ਪੈਸੇ। ਤਾਂ ਇਸ ਸਥਿਤੀ ਦੇ ਵਿੱਚ ਦੱਸਦੇ ਕਿ ਇਹ ਜੋ ਹੈ ਫੈਸਲਾ ਹੁਣ ਲਿਆ ਗਿਆ ਹੈ। ਰੇਟ ਜੋ ਹੈ ਵਧਾਈ ਰੇਟ ਉਹ ਫਿਕਸ ਕਰ ਦਿੱਤੇ ਗਏ ਨੇ ਕਿੰਨਰਾਂ ਦੇ ਲਈ। ਸੋ ਪਟਿਆਲਾ ਦੇ ਵਿੱਚ ਦੱਸਦੇ ਕਿ ਇਹ ਰੇਟ ਜੋ ਹੈ ਫਿਕਸ ਕੀਤੇ ਗਏ ਨੇ। ਲੜਕੇ ਦੇ ਜਨਮ ਤੇ 2100 ਰੁਪਏ ਅਤੇ ਵਿਆਹ ਮੌਕੇ ਜੋ ਹੈ 3100 ਰੁਪਏ ਦਾ ਸ਼ਗਨ ਹੁਣ ਤੈਅ ਕਰ ਦਿੱਤਾ ਗਿਆ ਹੈ। ਸੋ ਪਟਿਆਲਾ ਦੇ ਵਿੱਚ ਲਗਾਤਾਰ ਜੋ ਹੈ ਸ਼ਿਕਾਇਤਾਂ ਮਿਲ ਰਹੀਆਂ ਸੀ, ਜਿਸ ਤੋਂ ਬਾਅਦ ਨਗਰ ਨਿਗਮ ਪਟਿਆਲਾ ਦੇ ਹਾਊਸ ਬੋਰਡ ਦੇ ਵਿੱਚ ਕੌਂਸਲਰ ਦੀ ਤਰਫ ਤੋਂ ਇੱਕ ਇਹ ਮਤਾ ਜੋ ਹੈ ਉਹ ਲਿਆਂਦਾ ਗਿਆ, ਜਿਸ ਨੂੰ ਨਗਰ ਨਿਗਮ ਦੀ ਮੇਅਰ ਅਤੇ ਕਮਿਸ਼ਨਰ ਦੀ ਤਰਫ ਤੋਂ ਹੁਣ ਪਾਸ ਕਰ ਦਿੱਤਾ ਗਿਆ। ਤਾਂ ਹੁਣ ਮਨਮਰਜ਼ੀ ਦੇ ਨਾਲ ਪੈਸੇ ਮੰਗਣ ਵਾਲੇ ਕਿੰਨਰ ਸਮਾਜ ਤੇ ਕਾਰਵਾਈ ਹੋਵੇਗੀ। ਇਹ ਜੋ ਹੈ ਦੱਸੇ ਕਿ ਨਿਰਦੇਸ਼ ਪਟਿਆਲਾ ਨਿਗਮ ਨੇ ਜਿਹੜਾ ਹੈ ਜਾਰੀ ਕਰ ਦਿੱਤੇ ਨੇ ਤੇ ਮਤਾ ਜੋ ਹੈ ਉਹ ਪਾਸ ਕਰ ਦਿੱਤਾ ਗਿਆ ਹੈ ਪਟਿਆਲਾ ਨਿਗਮ ਦੇ ਵੱਲੋਂ। ਤੇ ਨਾਲ ਹੀ ਨਾਲ ਉਹਨਾਂ ਨੇ ਕੀ ਕੁਝ ਜਾਣਕਾਰੀ ਦਿੱਤੀ ਹੈ ਇਸ ਪੂਰੇ ਭਾਈਚਾਰੇ ਦੇ ਵਧਾਈ ਰੇਟ ਹੁਣ ਫਿਕਸ ਕਰ ਦਿੱਤੇ ਗਏ ਨੇ।